ਸੁਖ ਹੋ ਟਲ ਗੁਰ ਸੇਵੀਐ ਅਹਨ ਇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਭਉ ਵਸਿ ਫਤ ਖਸਮ ਦੀ ਨੂਰੇ ਅਰਸਾਹੋ ਕੁਰਸਾਹੋ ਛੱਟੀਐ ਤੁਧ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਸਜਣ ਸੱਚੇ ਪਾਤੇ ਸਾ ਹੋ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਬਨਾਦਾ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਰੀ ਕੀ ਵਾਰ ਮਹੱਲਾ ਤਿਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਲੋਕ ਮਹੱਲਾ 3 ਇਹੋ ਜਗਤ ਮਮਤਾ ਮਵਾ ਜੀਵਨ ਕੀ ਬਿਦਨਾ ਹੈ ਗੁਰ ਕਾ ਭਾਣ ਜੋ ਚੱਲੇ ਤਾ ਜੀਵਨ ਪਦਵੀ ਪਾ ਹੈ ਇਹੋ ਜਗਤ ਮਮਤਾ ਮੂਆ ਜੀਵਨ ਕੀ ਬਿਦਨਾ ਹੈ گور ਕੈ ਭਾਣ ਜੋ ਚੱਲੈ ण पदवी पि ओए सदा सदा जन जीवते जो हर चरणी चेतला ਨਾਨਕ ਨਦਰੀ ਮਨ ਵਸੈ ਗੁਰਮੁਖ ਸਹਜ ਸਮਾਹੇ ਮਹੱਲਾ ਤੀਜਾ ਅੰਦਰ ਸਹਸਾ ਦੁਖ ਹੈ ਅਪ ਸਿਰ ਧੰਧੈ ਮਾਰ ਦੂਜੇ ਪਾਏ ਸੁੱਤੇ ਕਬਹੇ ਨਾ ਜਾਗਹਿ ਮਾਇਆ ਮੋਹ ਪਿਆਰ ਨਾਮ ਨਾ ਚਿਤ ਹੈ ਸਬਦ ਨਾ ਵਿਚਾਰ ਹੈ ਇਹੋ ਮਨ ਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਾਮ ਮਾਰ ਕਰ ਖੋਆਰ ਪਾਉੜੀ ਆਪਣਾ ਆਪ ਉਪਾਇਓ ਨ ਤਦਹ ਹੋਰ ਨਾ ਕੋਈ ਤਾ ਮਸੂਰਤ ਆਪ ਕਰ ਜੋ ਕਰ ਸੋ ਹੋਈ ਤਦਹੁ ਆਕਾਸ ਨਾ ਪਾਤਾਲ ਹੈ ਨਾ ਤਰੇ ਦਹੋ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਈ ਜਿਉ ਤਿਸ ਪਾਵੈ ਤਿਵਾ ਕਰੇ ਤਿਸ ਵੇਨ ਅਵਰ ਨ ਕੋਈ ਤਦ ਹੋ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਈ ਜਿਉ ਤਿਸ ਭਾਵ ਤੇਵਾ ਕਰੇ ਤੇ ਸਵੇਨਾ ਅਵਰ ਨ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਵਣੀ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਇਹੋ ਜਗਤ ਮਮਤਾ ਮੂਆ ਜੀਵਨ ਕੀ ਬਿੱਦ ਨਾਹੇ ਗੁਰ ਕਾ ਭਾਣਾ ਜੋ ਚੱਲੈ ਤਾਂ ਜੀਵਨ ਪਦਵੀ ਪਾਹੇ